ਮੈਂ ਪੱਤਰਕਾਰ ਬੂਟਾ ਸਿੰਘ ਗਾਲਬ, ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਖਬਰ ਲੈ ਕੇ ਅੱਜ ਹਾਜ਼ਰ ਹੋਇਆ ਪਿੰਡ ਗਾਲਬ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣੇ ਦੀ। ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਮਾਹੌਲ ਆ, ਪੂਰਾ ਗਰਮ ਹੋ ਚੁੱਕਿਆ ਵਾ। ਇਸੇ ਲੜੀ ਤਹਿਤ ਅੱਜ ਰਾਜਾ ਵੜਿੰਗ ਦੇ ਮਿਸਿਸ ਬੀਬਾ ਅੰਮ੍ਰਿਤਾ ਵੜਿੰਗ ਪਿੰਡ ਗਾਲਬ ਕਲਾਂ ਦੇ ਵਿੱਚ ਰੌਂਡ ਲਾਉਂਦੇ ਪਹੁੰਚੇ ਆ, ਜਿੱਥੇ ਕਿ ਸਰਦਾਰ ਗੁਰਚਰਨ ਸਿੰਘ ਜੀ ਗਾਲਬ, ਉਹਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਕਰਨਜੀਤ ਸੋਨੀ ਗਾਲਬ ਦੀ ਰਹਿਨੁਮਾਈ ਹੇਠ ਭਰਵਾਂ ਇਕੱਠ ਕੀਤਾ ਗਿਆ ਅਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਆਓ ਆਪਾਂ ਸੁਣੀਏ, ਦੇਖੀਏ ਅਤੇ ਉਹਨਾਂ ਨਾਲ ਗੱਲਬਾਤ ਕਰੀਏ, ਅੰਮ੍ਰਿਤਾ ਵੜਿੰਗ ਜੀ ਸਾਨੂੰ ਕੀ ਜਾਣਕਾਰੀ ਦਿੰਦੇ ਆ। ਹਾਂਜੀ।
ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਬੱਚੇ, ਜਿੰਨੇ ਤੁਸੀਂ ਅੱਜ ਇੱਥੇ ਆਏ ਹੋ, ਸਭ ਦਾ ਮੈਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੀ ਹਾਂ, ਧੰਨਵਾਦ ਕਰਦੀ ਹਾਂ, ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਬਜ਼ੁਰਗਾਂ ਦੀ ਸਿਹਤ ਠੀਕ ਹੈ? ਮਾਵਾਂ ਕਿਵੇਂ ਹੈ? ਠੀਕ ਠਾਕ ਹੋ ਬਜ਼ੁਰਗੋ? ਬਜ਼ੁਰਗੋ, ਗੋਡੇ ਗਿੱਟੇ ਸਲਾਮਤ ਹੈ ਕਿ ਦੁਖਦੇ ਹੈ? ਸਲਾਮਤ ਹੈ। ਅੱਜ ਕੱਲ ਦੇ ਜ਼ਮਾਨੇ 'ਚ ਜਿਹੜੇ ਬਜ਼ੁਰਗ ਦੇ ਗੋਡੇ ਗਿੱਟੇ ਸਲਾਮਤ ਹੈ, ਉਹ ਕਰਮਾਂ ਵਾਲਾ ਹੈ, ਨਹੀਂ ਤਾਂ ਹਰੇਕ ਤੀਜੇ ਬਜ਼ੁਰਗ ਦੇ ਗੋਡੇ ਦੁਖਦੇ ਹੈ। ਅੱਜ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਚੋਣਾਂ ਦੇ ਲਈ ਬੇਨਤੀ ਕਰਨ ਵਾਸਤੇ ਹਾਜ਼ਰ ਹੋਈ ਹਾਂ। ਤੁਸੀਂ ਸਾਰੇ ਜਾਣਦੇ ਹੋ, ਆਪਣੇ ਲੁਧਿਆਣਾ ਹਲਕੇ ਤੋਂ ਕੈਂਡੀਡੇਟ ਰਾਜਾ ਵੜਿੰਗ ਜੀ ਹੈ, ਪਰ ਪੰਜਾਬ ਇਹ ਇੱਕ ਬਹੁਤ ਵੱਡੀ ਲੜਾਈ ਲੜ ਰਿਹਾ ਹੈ। ਅੱਜ ਸਾਰੇ ਪੰਜਾਬ ਦੀ ਇੱਕ ਮੁੱਖ ਮੰਗ ਹੈ, ਇੱਕ ਮੁੱਖ ਲੋੜ ਹੈ, ਜਿਹਦੇ ਕਰਕੇ ਅੱਜ ਪੰਜਾਬ ਇੱਕ ਪਾਸਾ ਲਿਆ ਹੋਇਆ ਪੰਜਾਬ ਨੇ, ਉਹ ਹੈ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣਾ। ਸਭ ਤੋਂ ਜ਼ਰੂਰੀ ਮੰਗ ਅੱਜ ਪੰਜਾਬ ਦੀ ਹੈ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣਾ। ਪੰਜਾਬ ਦੀ ਧਰਤੀ ਤੇ ਜੇ ਇੱਕ ਇੱਟ ਵੀ ਲੱਗੀ ਹੈ ਨਾ ਕਿਤੇ, ਤੇ ਉਹ ਸਾਡੇ ਖੇਤਾਂ ਦੀ ਦੇਣ ਹੈ। ਇੱਕ ਸਮਾਂ ਹੁੰਦਾ ਸੀ ਜਦੋਂ ਸਾਡਾ ਮੁਲਕ ਆਜ਼ਾਦ ਹੋਇਆ, ਉਦੋਂ ਦਾਣੇ ਹਰੇਕ ਦੇ ਘਰੇ ਨਹੀਂ ਸੀ ਹੁੰਦੇ, ਦਾਣੇ ਪੂਰੇ ਹੀ ਨਹੀਂ ਸੀ ਹੁੰਦੇ। ਉਦੋਂ ਇਹ ਫਸਲਾਂ ਨਹੀਂ ਸੀ ਹੁੰਦੀਆਂ, ਮੀਂਹ ਪੈਂਦਾ ਸੀ ਤਾਂ ਫਸਲ ਹੋ ਜਾਂਦੀ ਸੀ, ਜੇ ਮੀਂਹ ਨਹੀਂ ਪੈਂਦਾ ਸੀ ਤਾਂ ਭਾਈ ਸੋਕਾ ਹੀ ਹੋ ਜਾਂਦਾ ਸੀ, ਲੋਕ ਭੁੱਖੇ ਮਰ ਜਾਂਦੇ ਸੀ। ਤੇ ਮੈਂ ਇੱਕ ਬੇਨਤੀ ਕਰੂੰਗੀ ਸਾਰੇ ਜਿੰਨੇ ਮੇਰੇ ਭਰਾ ਬੈਠੇ ਆ, ਬਜ਼ੁਰਗ ਬੈਠੇ ਆ, ਜਿਨ੍ਹਾਂ ਕੋਲੇ ਦੂਜੇ ਮੋਬਾਈਲ ਹੈ, ਘਰੇ ਜਾ ਕੇ ਮੈਂ ਵੀਰ ਨੂੰ ਬੇਨਤੀ ਕਰਦੀ ਹਾਂ, ਮੈਂ ਪੰਜ ਮਿੰਟ ਵਾਸਤੇ ਹਾਂ ਸ਼ਾਂਤ ਰਵਾਂਗੀ।
ਇੱਥੇ ਬੈਠੇ ਹੀ ਨਾ ਸੋਕਾ, ਸੋਕੇ ਦੀਆਂ ਫੋਟੋਆਂ ਕੱਢ ਕੇ ਵੇਖੋ, ਗੂਗਲ ਤੇ ਕੱਢ ਲਿਆ ਜੇ। ਸਾਡੇ ਦੇਸ਼ ਦੇ ਵਿੱਚ ਸੋਕਾ ਆਮ ਪੈਂਦਾ ਹੁੰਦਾ ਸੀ, ਕਿਸਾਨਾਂ ਨੂੰ ਤਾਂ ਸਾਰਾ ਹੀ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਤੇ ਜੇ ਸੋਕੇ ਦੀਆਂ ਫੋਟੋਆਂ ਕੱਢ ਲਓਗੇ ਨਾ, ਤੇ ਐਂ ਲੱਗੂਗਾ ਜਿਵੇਂ ਨਾ ਪਿੰਜਰ ਦੇ ਉੱਤੇ ਮਿੱਟੀ ਦਾ ਲੇਪ ਮਾਰਿਆ ਹੁੰਦਾ। ਮਿੱਟੀ ਤਾਂ ਬਾਹਲੀ ਮੋਟੀ ਹੁੰਦੀ ਹੈ। ਇੰਨੀਆਂ ਦਰਦਨਾਕ ਉਹ ਫੋਟੋਆਂ ਹੈ ਸਾਰੇ ਦੇਸ਼ ਦੀਆਂ। ਤੇ ਜਿਹੜਾ ਸੋਕੇ ਤੋਂ ਅਸੀਂ ਪਿੱਛਾ ਛੁਡਾਇਆ ਔਰ ਹਰੇਕ ਦਾ ਢਿੱਡ ਭਰਿਆ, ਉਹ ਸਾਡੇ ਕਿਸਾਨਾਂ ਦੀ ਦੇਣ ਹੈ। ਉਹ ਕਾਂਗਰਸ ਪਾਰਟੀ ਨੇ ਜਿਹੜੀ ਹਰੀ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ ਲਿਆਂਦਾ, ਇਹ ਉਹਦੀ ਦੇਣ ਹੈ। ਔਰ ਜਿਹੜੀਆਂ ਫਸਲਾਂ, ਜਿਹੜੀਆਂ ਜ਼ਮੀਨਾਂ ਤੁਸੀਂ ਟਿੱਬੇ ਵਾਹ ਵਾਹ ਕੇ ਪੱਧਰ ਕਰਕੇ ਅੱਜ ਇੱਥੇ ਖੜੀਆਂ ਕੀਤੀਆਂ ਨਾ, ਇਹਨਾਂ ਜ਼ਮੀਨਾਂ ਤੇ ਅੱਜ ਮੋਦੀ ਸਰਕਾਰ ਦੀ ਤੇ ਦੇਸ਼ ਦੇ ਵੱਡੇ ਘਰਾਣਿਆਂ ਦੀ ਅੱਖ ਹੈ। ਅੱਜ ਲੜਾਈ ਇਹਨਾਂ ਖੇਤਾਂ ਦੀ ਹੈ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਲੜਾਈ ਹੈ। ਕਾਲੇ ਕਾਨੂੰਨ ਰੱਦ ਕਰਵਾਏ ਬਿਨਾ ਇਹਦਾ ਕੋਈ ਹੱਲ ਨਹੀਂ। ਪਹਿਲੇ ਮੋਰਚੇ 'ਚ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਦੂਜੇ ਮੋਰਚੇ 'ਚ ਵੀਹ ਕਿਸਾਨ ਹੁਣ ਫੇਰ ਸ਼ਹੀਦ ਹੋ ਗਏ। ਹਰਿਆਣਾ ਪੁਲਿਸ ਨੇ ਗੋਲੀਆਂ ਮਾਰ ਕੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮੌਤ ਦੇ ਘਾਟ ਉਤਾਰਤਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਵੀ ਐਫ ਆਈ ਆਰ ਝਾੜੂ ਵਾਲਿਆਂ ਨੇ ਰਜਿਸਟਰ ਨਹੀਂ ਕੀਤੀ। ਦੂਜੇ ਮੋਰਚੇ ਦੇ ਹੱਕ ਦੇ ਵਿੱਚ ਕਿਸੇ ਅਕਾਲੀ ਦਲ ਵਾਲੇ ਨੇ, ਕਿਸੇ ਬਾਦਲ ਪਰਿਵਾਰ ਨੇ, ਨਾ ਆਮ ਆਦਮੀ ਵਾਲਿਆਂ ਨੇ, ਕਿਸੇ ਨੇ ਆਵਾਜ਼ ਨਹੀਂ ਚੱਕੀ। ਸੋ ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਰਲ ਕੇ ਕਾਲੇ ਕਾਨੂੰਨ ਰੱਦ ਕਰਾਉਣੇ ਆ। ਰੱਦ ਕਿਵੇਂ ਹੋਣਗੇ? ਕਾਲੇ ਕਾਨੂੰਨ ਰੱਦ ਕਿਵੇਂ ਹੋਣਗੇ, ਦੱਸੋ। ਮੋਦੀ ਜੀ ਨੂੰ ਗੱਦੀ ਤੋਂ ਲਾਹੁਣਾ ਹੈ ਕਿ ਨਹੀਂ ਲਾਹੁਣਾ? ਲਾਹੁਣਾ ਹੈ? ਹੱਥ ਤਾਂਹ ਕਰਕੇ ਦੱਸੋ, ਮੋਦੀ ਜੀ ਨੂੰ ਗੱਦੀ ਤੋਂ ਲਾਹੁਣਾ ਹੈ ਕਿ ਨਹੀਂ ਲਾਹੁਣਾ? ਲਾਹੁਣਾ ਨਹੀਂ, ਥੱਲੇ ਸੁੱਟਣਾ ਹੈ। ਅੱਛਾ, ਤੁਸੀਂ ਨਹੀਂ ਲਾਹੁਣਾ? ਭਾਈ, ਪੰਜਾਬ ਦੇ ਹਰ ਨੌਜਵਾਨ ਦੇ ਹੱਥ ਤਾਂਹ ਚਾਹੀਦੇ ਆ। ਮੋਦੀ ਜੀ ਲਹਿਣਗੇ ਕਿਵੇਂ, ਇਹ ਦੱਸੋ। ਜੇ ਝਾੜੂ ਨੂੰ ਵੋਟਾਂ ਪਾ ਦਿਆਂਗੇ, ਮੋਦੀ ਲਹਿ ਜੂ? ਜੇ ਝਾੜੂ ਨੂੰ ਵੋਟਾਂ ਪਾ ਦਿਆਂਗੇ, ਮੋਦੀ ਲਹਿ ਜੂ?
ਨਗਰ, ਮੇਰੇ ਆਪ ਦੇ ਪਰਿਵਾਰ, ਪਿੰਡ ਗਾਲਿਬ ਕਲਾਂ ਵਿਖੇ ਅੱਜ ਸਰਦਾਰ ਰਾਜਾ ਵੜਿੰਗ ਜੀ ਦੇ ਧਰਮ ਪਤਨੀ ਮਿਸਿਸ ਅੰਮ੍ਰਿਤਾ ਵੜਿੰਗ ਜੀ ਦੇ ਇੱਥੇ ਆਉਣ ਤੇ ਔਰ ਆਪਾਂ ਸਾਰਿਆਂ ਦੇ ਵਿੱਚ ਖੜ ਕੇ ਆਉਣ ਵਾਲੀਆਂ ਚੋਣਾਂ, ਜੋ ਕਿ ਪਹਿਲੀ ਜੂਨ ਨੂੰ ਆਪਾਂ ਵੋਟਾਂ ਪਾਉਣੀਆਂ, ਅਸੀਂ ਸਾਰੇ ਨਗਰ ਨਿਵਾਸੀ ਭੈਣ ਜੀ ਨੂੰ ਸਾਰੇ ਨਗਰ ਵੱਲੋਂ ਹੀ ਇਹ ਭਰੋਸਾ ਦਿਵਾਉਂਦੇ ਆ ਕਿ ਸਾਰਾ ਨਗਰ ਇਕਮੁੱਠ ਹੋ ਕੇ, ਸਾਰਾ ਨਗਰ ਕਾਂਗਰਸ ਪਾਰਟੀ ਦੇ ਨਾਲ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਪਿੰਡਾਂ ਦੇ ਵਿੱਚੋਂ ਤੁਹਾਨੂੰ ਕਾਮਯਾਬ ਦਵਾਵਾਂਗੇ। ਮੈਂ ਸਮੂਹ ਨਗਰ ਵੱਲੋਂ ਅੱਜ ਇੱਥੇ ਸਾਡੀ ਭੈਣ ਅੰਮ੍ਰਿਤਾ ਵੜਿੰਗ ਦੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਔਰ ਬਹੁਤ ਬਹੁਤ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਸਾਢੇ ਚਾਰ ਸੌ ਪਿੰਡ ਹਲੇ ਪੂਰੇ ਹਲਕੇ ਦੇ ਵਿੱਚ, ਪੂਰੇ ਲੁਧਿਆਣੇ ਦੇ ਵਿੱਚ ਕੱਢਣਾ ਹੈਗਾ, ਉਹਦੇ ਵਿੱਚੋਂ ਟਾਈਮ ਕੱਢ ਕੇ ਆਪਦੇ ਪਾਰਟੀ ਦੀਆਂ, ਰਾਜਾ ਵੜਿੰਗ ਜੀ ਦੀਆਂ ਹਾਜ਼ਰੀ ਵੀ ਲਵਾਈ ਔਰ ਉਹਨਾਂ ਦੇ ਵਿਚਾਰ ਤੁਹਾਡੇ ਤੱਕ ਪਹੁੰਚਾਏ। ਮੈਂ ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਕੰਮ ਦੀ ਰੁੱਤ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਸਾਰੇ ਹੀ ਅੱਜ ਇੱਥੇ ਪਹੁੰਚੇ ਹੋ। ਨਾਲ ਹੀ ਬੇਨਤੀ ਕਰਦਾ ਮੈਂ ਸਾਰੇ ਅਹੁਦੇਦਾਰਾਂ ਨੂੰ, ਸਰਪੰਚ ਸਾਹਿਬਾਨ, ਸਾਰੀ ਪੰਚਾਇਤ, ਬਲਾਕ ਸੰਮਤੀ ਮੈਂਬਰ, ਸਾਡੇ ਗੁਰਦੁਆਰੇ ਦੇ ਪ੍ਰਧਾਨ ਜੀ, ਸਾਰਾ ਯੂਥ ਕਲੱਬ ਔਰ ਮੇਰੇ ਪਿਤਾ ਦੇ ਨਾਲ ਰਹੇ ਮੇਰੇ ਉਹਨਾਂ ਦੇ ਸਾਥੀ ਸਾਹਿਬਾਨਾਂ ਨੂੰ ਕਿ ਆਪਾਂ ਨੂੰ ਅੱਜ ਲੋੜ ਆ ਇਕੱਠੇ ਹੋਣ ਦੀ। ਸਮੁੱਚੇ ਨਗਰ ਨੂੰ ਇੱਕ ਇੱਕ ਪਾਸੇ ਹੋ ਕੇ ਆਪਾਂ ਆਉਣ ਵਾਲਾ ਸਮੇਂ ਕਾਂਗਰਸ ਪਾਰਟੀ ਦੇ ਲਈ ਵੱਧ ਤੋਂ ਵੱਧ ਜ਼ੋਰ ਲਾਈਏ ਔਰ ਆਪਣੇ ਪਿੰਡੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਰਾਜਾ ਵੜਿੰਗ ਜੀ ਨੂੰ ਕਾਮਯਾਬ ਕਰੀਏ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਚਰਨ ਹਲਕੇ ਦੇ ਵਿੱਚ ਅੱਜ ਪਿੰਡਾਂ ਦਾ ਰਾਉਂਡ ਕੀਤਾ, ਕੀ ਪੋਜੀਸ਼ਨ ਹੈ ਪਾਰਟੀ?
ਬਹੁਤ ਅੱਛੀ, ਬਹੁਤ ਅੱਛੀ।
ਹੈ ਜੀ। ਅੱਛਾ ਮੈਡਮ, ਤੁਸੀਂ ਸਾਰਾ ਕੁਝ ਦੱਸਤਾ, ਇੱਕ ਮੁੱਦਾ ਤੁਸੀਂ ਭੁੱਲ ਗਏ, ਜੋ ਮੇਨ ਮੁੱਦਾ ਪੰਜਾਬ ਦਾ ਨਸ਼ਿਆਂ ਦਾ ਪੰਜਵਾਂ ਛੇਵਾਂ ਦਰਿਆ ਚੱਲ ਰਿਹਾ, ਉਹਦੇ ਬਾਰੇ ਤੁਸੀਂ ਕਮੈਂਟ ਕਰੋ।
ਸਭ ਤੋਂ ਜ਼ਿਆਦਾ ਵੱਡੀ ਜ਼ਿੰਮੇਵਾਰੀ ਨਸ਼ਿਆਂ ਨੂੰ ਕੰਟਰੋਲ ਕਰਨ ਦੀ ਹੈ, ਪਰ ਸੂਬਾ ਸਰਕਾਰ ਇਸ ਤੇ ਜ਼ਰੂਰ ਸ਼ਿਕੰਜਾ ਕੱਸੇ ਔਰ ਇਹਦੇ ਲਈ ਕਾਨੂੰਨ ਬਣਨ, ਇਹਦੇ ਲਈ ਕਾਨੂੰਨ ਬਣਾਏ ਜਾਣ। ਸੱਚੇ ਪਾਤਸ਼ਾਹ ਕਰੇ ਇਹਦੀ ਸਰਕਾਰ ਆਵੇ ਸਾਡੀ ਤੇ ਇਹਦੇ ਤੇ ਕਾਨੂੰਨ ਬਣਾਏ ਜਾਣਗੇ ਤਾਂ ਕਿ ਅਸੀਂ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਨੂੰ ਸਦਾ ਲਈ ਮੁਕਤ ਕਰ ਸਕੀਏ। Thank you.
ਤੇ ਮੈਡਮ ਜੀ, ਇੱਕ ਸਵਾਲ ਹੋਰ, ਬੈਂਸ ਭਰਾ ਤੁਹਾਡੇ ਨਾਲ ਆਏ ਆ।
ਇਹ ਸਰਕਾਰ, ਦੇਖੋ, ਇਹ ਹਾਈ ਕਮਾਂਡ ਦੀ ਜ਼ਿੰਮੇਵਾਰੀ, ਇਹਦੇ 'ਚ ਮੇਰਾ ਕੋਈ ਲੈਣਾ ਦੇਣਾ ਨਹੀਂ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। Thank you.